ਕਿਸੇ-ਕਿਸੇ ਦਿਨ ਸਵਰਨ ਲਤਾ ਬਹੁਤ ਹੀ ਚਿੱਥੀ ਪੈ ਜਾਂਦੀ। ਅਜਿਹੇ ਫੁਰਨਿਆਂ ਨਾਲ ਉਹਦੀ ਆਦਣੀ ਹੋਈ ਜਵਾਨੀ ਮਚਲ ਉੱਠਦੀ। ਉਹ ਸਾਰੀ ਰਾਤ ਅੰਗੜਾਈਆਂ ਲੈਂਦੀ ਰਹਿੰਦੀ। ਉਹਦੇ ਸਾਰੇ ਹੱਡ ਬੰਦ ਟੁੱਟਣ ਲੱਗ ਪੈਂਦੇ। ਉਹਦੇ ਲਹੂ ਵਿੱਚ ਗਰਮੀ ਵਧ ਜਾਂਦੀ। ਉਹਦੇ ਦਿਲ ਦੀ ਧੜਕਣ ਤੇਜ਼ ਹੋ ਜਾਂਦੀ। ਕੁਝ ਮਹੀਨਿਆਂ ਤੋਂ ਉਹਨੂੰ ਕਦੇ-ਕਦੇ ਬੇਹੋਸ਼ੀ ਦੇ ਦੌਰੇ ਵੀ ਪੈਣ ਲੱਗ ਪਏ ਸਨ। ਹੱਸੀ ਮਰਾਸਣ ਤੋਂ ਮਾਸੂਮ ਨਾਜੋ ਦੀ ਗੱਲ ਸੁਣ ਕੇ ਸਵਰਨ ਲਤਾ ਸਾਰੀ ਰਾਤ ਸੌਂ ਨਾ ਸਕੀ। ਅਗਲੇ ਦਿਨ ਉਹਨੇ ਮਨਸੁਖ ਨੂੰ ਬੁਲਾ ਕੇ ਪੁੱਛਿਆ, ਕੀ ਇਹ ਗੱਲ ਠੀਕ ਏ? ਬੀਬੀ ਜੀ, ਮਨਸੁਖ ਨੇ ਨੀਵੀਂ ਪਾ ਕੇ ਕਿਹਾ, ਮੈਂ ਨੌਕਰ ਆਂ। ਨੌਕਰ ਦੀਆਂ ਅੱਖਾਂ ਨਹੀਂ ਹੁੰਦੀਆਂ, ਉਹ ਵੇਖਦਾ ਹੋਇਆ ਵੀ ਕੁਛ ਨਹੀਂ ਵੇਖਦਾ। ਨੌਕਰ ਦੇ ਕੰਨ ਨਹੀਂ ਹੁੰਦੇ, ਉਹ ਸੁਣਦਾ ਹੋਇਆ ਵੀ ਕੁਛ ਨਹੀਂ ਸੁਣਦਾ। ਨੌਕਰ ਦੀ ਜੀਭ ਹੁੰਦੀ ਏ ਤੇ ਉਹ ਵੀ ਸਿਰਫ਼ ਜੀ ਹਜ਼ੂਰ ਕਹਿਣ ਵਾਸਤੇ। ਸਮਝ ਲਿਆ, ਸਵਰਨ ਲਤਾ ਨੇ ਦੋ ਮਿੰਟ ਚੁੱਪ ਰਹਿ ਕੇ ਕਿਹਾ। ਮਨਸੁਖ, ਭਲਕੇ ਨਾਜੋ ਨੂੰ ਬੁਲਾ ਕੇ ਲਿਆਵੀਂ, ਮੈਂ ਉਹਨੂੰ ਵੇਖਣਾ ਚਾਹੁੰਦੀ ਆਂ, ਨਾਲੇ ਉਹਦੀ ਮਾਂ ਵੀ ਆਵੇ। ਬਹੁਤ ਅੱਛਾ ਸਰਕਾਰ। ਰਾਏ ਸਾਹਿਬ ਗਿਆਰਾਂ ਵਜੇ ਦੀਵਾਨਖਾਨੇ ਵਿੱਚ ਆਏ। ਬਾਹਰੋਂ ਹੀ ਬੂਟਾਂ ਦੀ ਟਾਪ ਸੁਣ ਕੇ ਸਭ ਲੋਕ ਉੱਠ ਕੇ ਖਲੋ ਗਏ। ਰਾਏ ਸਾਹਿਬ ਨੇ ਇੱਕ ਸਰਸਰੀ ਨਜ਼ਰ ਸਾਰਿਆਂ ਉੱਤੇ ਸੁੱਟੀ। ਸਭ ਨੇ ਪੌਣੇ ਕੱਦ ਤੱਕ ਝੁਕ ਕੇ ਨਮਸਕਾਰ ਕੀਤੀ। ਨਿਯਤ ਕੁਰਸੀ 'ਤੇ ਬੈਠਣ ਲੱਗਿਆਂ ਰਾਏ ਸਾਹਿਬ ਦੀ ਨਿਗਾਹ ਮਾੜਚੂ ਜਿਹੇ ਸਰਾਜ ਉੱਤੇ ਪਈ। ਸਰਾਜ ਦੀ ਉਮਰ ਭਾਵੇਂ ਬਾਈ ਤੇਈ ਸਾਲ ਦੀ ਸੀ, ਪਰ ਉਹਨੂੰ ਗੱਭਰੂ ਜਾਂ ਜਵਾਨ ਕਹਿਣਾ ਜਵਾਨੀ ਦਾ ਹਾਸਾ ਉਡਾਉਣ ਦੇ ਬਰਾਬਰ ਸੀ। ਜਿਸ ਨੂੰ ਸਾਰੀ ਉਮਰ ਇੱਕ ਡੰਗ ਵੀ ਰੱਜ ਕੇ ਖਾਣ ਨੂੰ ਨਹੀਂ ਮਿਲਿਆ, ਉਸ ਉੱਤੇ ਜਵਾਨੀ ਆ ਹੀ ਕਿਵੇਂ ਸਕਦੀ ਸੀ? ਉਹ ਤਾਂ ਇੱਕ ਹੱਡੀਆਂ ਦਾ ਢਾਂਚਾ ਸੀ, ਕਾਨਿਆਂ ਦਾ ਕਰੰਗਾ। ਉਹਦੇ ਸਰੀਰ ਉੱਤੇ ਸਿਰਫ਼ ਓਨਾ ਹੀ ਮਾਸ ਸੀ ਜਿੰਨੇ ਨਾਲ ਪਿੰਜਰ ਦੇ ਜੋੜ ਜੁੜੇ ਰਹਿ ਸਕਣ। ਸਵਾ ਪੰਜ ਫੁੱਟ ਕੱਦ, ਹੜਬਾਂ ਨਿਕਲੀਆਂ ਹੋਈਆਂ ਤੇ ਨਿੱਕੀਆਂ-ਨਿੱਕੀਆਂ ਅੱਖਾਂ ਅਖਵਾਨਿਆਂ ਵਿੱਚ ਪਿਛਾਂਹ ਧੱਸੀਆਂ ਹੋਈਆਂ। ਉਹਦੇ ਵੱਲ ਵੇਖ ਕੇ ਸਰਬੱਤ ਨੂੰ ਰੋਜੀ ਪਚਾਉਣ ਵਾਲੇ ਨੂੰ ਉਲਾਂਭਾ ਦੇਣ ਵਾਸਤੇ ਦਿਲ ਬਗਾਵਤ ਕਰਨ ਲਈ ਕਾਹਲਾ ਪੈਣ ਲੱਗ ਪੈਂਦਾ ਸੀ। ਸਰਾਜ ਦੀਆਂ ਬਾਹੀਂ ਕੰਡ ਪਿੱਛੇ ਬੱਧੀਆਂ ਹੋਈਆਂ ਸਨ। ਉਹਦੀਆਂ ਚੁੰਨੀਆਂ ਅੱਖਾਂ ਬੜੀ ਅਨੋਖੀ ਤੱਕਣੀ ਨਾਲ ਸਾਰਿਆਂ ਵੱਲ ਝਾਕ ਰਹੀਆਂ ਸਨ। ਰਾਏ ਸਾਹਿਬ ਨੇ ਉਹਦੇ ਵੱਲੇ ਇਸ਼ਾਰਾ ਕਰਕੇ ਆਪਣੇ ਪਹਿਲਵਾਨ ਨੌਕਰ ਨੂੰ ਪੁੱਛਿਆ, "ਮਮਦੂ, ਕੀ ਗੱਲ ਏ?" "ਰਾਏ ਸਾਹਿਬ, ਇਹਦੀ ਰਾਤੀਂ ਪਾਣੀ ਦੀ ਵਾਰੀ ਸੀ ਤੇ ਇਹ ਸਾਰੀ ਰਾਤ ਗੰਨੇ ਭੰਨ-ਭੰਨ ਕੇ ਚੂਪਦਾ ਰਿਹਾ ਏ। ਪੰਡ ਸਾਰੀ ਛਿੱਲਾਂ ਦੀ ਪਈ ਸੀ ਉੱਥੇ, ਵਿੱਚ ਪੋਨੇ ਦੀਆਂ ਛਿੱਲਾਂ ਵੀ ਸਨ।" ਮਮਦੂ ਨੇ ਫੌਜੀ ਢੰਗ ਨਾਲ ਤਖ਼ਤੇ ਵਾਂਗ ਸਿੱਧਾ ਖਲੋ ਕੇ ਕਿਹਾ, "ਸਰਕਾਰ, ਸਿਰਫ਼ ਇੱਕੋ।" "ਬਕ ਨਹੀਂ ਓਏ।" ਰਾਏ ਸਾਹਿਬ ਦੀ ਦਹਾੜ ਥੱਲੇ ਗਰੀਬ ਸਰਾਜ ਦੀ ਗੱਲ ਅਧੂਰੀ ਹੀ ਦੱਬੀ ਗਈ। "ਹਰਾਮਜ਼ਾਦੇ ਨੂੰ ਮੁਰਗਾ ਬਣਾ ਦੇ ਓਏ।" ਆਖ਼ਰੀ ਵਾਕ ਰਾਏ ਸਾਹਿਬ ਨੇ ਮਮਦੂ ਵੱਲ ਮੂੰਹ ਕਰਕੇ ਕਿਹਾ। ਮਮਦੂ ਸਰਾਜ ਨੂੰ ਡੌਲਿਓਂ ਫੜ ਕੇ ਕਮਰੇ ਦੀ ਇੱਕ ਨੁੱਕਰ ਵਿੱਚ ਲੈ ਗਿਆ। ਉਹਦੀਆਂ ਬਾਹੀਂ ਖੋਲ੍ਹ ਕੇ ਮਮਦੂ ਨੇ ਬੜੀ ਰੋਹਬਲੀ ਸੁਰ ਵਿੱਚ ਹੁਕਮ ਦਿੱਤਾ, "ਕੰਨ ਫੜ ਓਏ, ਸਰਾਜ ਨੇ ਸਕੂਲ ਦਿਆਂ ਬੱਚਿਆਂ ਵਾਂਗ ਖੁੱਚਾਂ ਹੇਠ ਦੀ ਬਾਹੀਂ ਕੱਢ ਕੇ ਕੰਨ ਫੜ ਲਏ। "ਉੱਚਾ ਹੋ ਓਏ!" ਮਹਮਦੂ ਦਾ ਹੁਕਮ ਸੁਣ ਕੇ ਸਰਾਜ ਨੇ ਪਿੱਛਾ ਉੱਚਾ ਕਰ ਲਿਆ। "ਓਏ ਪਾਲੀ ਦੇ ਬੱਚੇ, ਇੱਧਰ ਆ ਕੇ ਇਹਦੇ ਉੱਤੇ ਚੜ੍ਹ ਓਏ।" ਪਾਲੀ ਜਾਂ ਪਾਲਾ ਸਹੁੰ ਮਜ਼੍ਹਬੀ ਸਰਾਜ ਦੀ ਕੰਡ ਉੱਤੇ ਚੜ੍ਹ ਬੈਠਾ। ਰਾਏ ਸਾਹਿਬ ਕੁਰਸੀ ਉੱਤੇ ਬੈਠਾ ਕਾਗਜ਼-ਪੱਤਰ ਵੇਖ ਰਿਹਾ ਸੀ। ਮੁਨਸ਼ੀ ਹਰ ਇੱਕ ਮੁਜ਼ਾਹਰੇ ਤੇ ਉਹਦੀ ਵਾਰੀ ਦਾ ਹਿਸਾਬ ਸਮਝਾ ਰਿਹਾ ਸੀ। ਰਾਏ ਸਾਹਿਬ ਲੋੜ ਵਾਲੀਆਂ ਥਾਵਾਂ ਉੱਤੇ ਆਪਣੇ ਲਾਲ ਸਿਆਹੀ ਵਾਲੇ ਪੈੱਨ ਨਾਲ ਨਿਸ਼ਾਨ ਕਰ ਰਿਹਾ ਸੀ। ਕਦੇ-ਕਦਾਈਂ ਉਹ ਨਿਗਾਹ ਉਠਾ ਕੇ ਮੁਨਸ਼ੀ ਵੱਲ ਵੇਖ ਲੈਂਦਾ। ਮੁਨਸ਼ੀ ਉਸੇ ਤਰ੍ਹਾਂ ਖੜ੍ਹਾ ਸਿਰ ਹਿਲਾ ਕੇ ਇਕਬਾਲ ਕਰ ਲੈਂਦਾ ਕਿ ਉਹਨੇ ਮਾਲਕ ਦਾ ਆਸ਼ਾ ਸਮਝ ਲਿਆ ਹੈ। "ਕਿਉਂ, ਕੀ ਗੱਲ ਏ ਵੱਡੀ ਫਾਫਾਂ?" ਰਾਏ ਸਾਹਿਬ ਨੇ ਹਿਸਾਬ-ਕਿਤਾਬ ਦੀ ਪੜਤਾਲ ਵੱਲੋਂ ਵਿਹਲੇ ਹੋ ਕੇ ਬੁੱਢੜੀ ਫ਼ਾਤਮਾ ਵੱਲੇ ਤੱਕਦਿਆਂ ਪੁੱਛਿਆ, ਜੋ ਚਰੋਕਣੀ ਹੱਥ ਜੋੜੀ ਕੋਡੀ ਹੋਈ ਖੜ੍ਹੀ ਸੀ। "ਸਰਕਾਰ, ਇੱਕ ਮਣ ਕਣਕ ਮਿਲ ਜਾਏ, ਤੁਹਾਡੇ ਬੱਚੇ ਨੂੰ ਅਸੀਸਾਂ ਦਿਆਂਗੀ।" ਸੱਠ ਸਾਲਾ ਬੁੱਢੜੀ ਫ਼ਾਤਮਾ ਨੇ ਰੋਣਹਾਕੀ ਸੁਰ ਵਿੱਚ ਬਹੁਤ ਹੀ ਆਜਜ਼ੀ ਨਾਲ ਕਿਹਾ। ਬੁੱਢੜੀ ਦਾ ਨਾਂ ਭਾਵੇਂ ਗੁਲਾਮ ਫ਼ਾਤਮਾ ਸੀ, ਪਰ ਰਾਏ ਸਾਹਿਬ ਉਹਨੂੰ ਫਾਫਾਂ ਕਹਿ ਕੇ ਹੀ ਬੁਲਾਇਆ ਕਰਦਾ ਸੀ। ਗਰੀਬਾਂ ਦੇ ਪੂਰੇ ਨਾਂ ਸੱਦਣ ਵਿੱਚ ਅਮੀਰ ਲੋਕ ਆਪਣੀ ਹੱਤਕ ਸਮਝਦੇ ਹਨ। ਗੁਲਾਮ ਮੁਹੰਮਦ ਨੂੰ ਮਹਮਦੂ, ਨਬੀ ਬਖ਼ਸ਼ ਨੂੰ ਨਬੀਆ, ਨਿਆਜ਼ ਬੇਗਮ ਨੂੰ ਨਾਜੋ, ਬੁਲੰਦ ਖਾਂ ਨੂੰ ਬਿੱਲੂ ਤੇ ਕਮਰੁੱਦੀਨ ਨੂੰ ਕੰਮੂ ਆਖਣ ਵਿੱਚ ਹੀ ਮਾਲਕਾਂ ਦੀ ਸ਼ਾਨ ਸਮਝੀ ਜਾਂਦੀ ਹੈ। "ਮੁਨਸ਼ੀ, ਇਹਨੂੰ ਵੀਹ ਸੇਰ ਕਣਕ ਦੇ ਦੇਣੀ।" ਰਾਏ ਸਾਹਿਬ ਸਦਾ ਕਾਮੇ ਨੂੰ ਅੱਧਾ ਭੁੱਖਾ ਰੱਖਣ ਦੀ ਨੀਤੀ 'ਤੇ ਅਮਲ ਕਰਦਾ ਸੀ। "ਰਾਏ ਸਾਹਿਬ!" ਡਰਦੇ-ਡਰਦੇ ਕੰਮੂ ਨੇ ਥੋੜ੍ਹਾ ਜਿਹਾ ਹੋਰ ਝੁਕ ਕੇ ਅਰਜ਼ ਕੀਤੀ। "ਕਿਉਂ, ਕੀ ਬਕਦਾ ਏਂ?" ਰਾਏ ਸਾਹਿਬ ਜ਼ਰਾ ਖਰਵੀਂ ਸੁਰ ਵਿੱਚ ਬੋਲਿਆ। "ਰਾਏ ਸਾਹਿਬ, ਮੇਰੇ ਕੋਲ ਤਾਂ ਪਹਿਲਾਂ ਈ ਸੱਬੋ ਸੱਤ ਕਿੱਲੇ ਸਨ ਤੇ ਉਹਨਾਂ ਵਿੱਚੋਂ ਵੀ ਬਾਗ ਵਾਲੇ ਦੋ ਝੰਡੇ ਨੇ ਵਾਹ ਲਏ ਨੇ। ਮੇਰਾ ਬਾਲ-ਬੱਚਾ ਮੈਂ ਪਟਾ ਲਿਖ ਕੇ ਦਿੱਤਾ ਹੋਇਆ ਏ ਤੇਰੇ ਕਤੀੜ ਵਾਧੇ ਦਾ? ਚੱਲ ਦੌੜ, ਜਾ ਉਸ ਹਰਾਮਜ਼ਾਦੀ ਨੂੰ ਘੱਲ ਜਿਹਦੀ ਆਕੜ ਨਹੀਂ ਚੁੱਕੀ ਜਾਂਦੀ, ਨਵਾਬਜ਼ਾਦੀ ਦੀ।" "ਸਰਕਾਰ, ਸਾਡੀ ਕਾਹਦੀ ਆਕੜ?" "ਚੱਲ ਨਿਕਲ, ਉੱਲੂ ਦਾ ਪੱਠਾ, ਭੈਣ ਅੱਗੋਂ ਬਕੀ ਜਾਂਦਾ ਏ।" ਰੇਸ਼ਮੀ ਕੱਪੜਿਆਂ ਵਿੱਚ ਲਪੇਟੇ ਹੋਏ ਰਾਏ ਸਾਹਿਬ ਦੇ ਮੂੰਹੋਂ ਸਦਾ ਗੰਦੇ ਸ਼ਬਦ ਹੀ ਨਿਕਲਿਆ ਕਰਦੇ ਸਨ। "ਜਾ ਜਾ, ਤੂੰ ਸ਼ਾਮ ਨੂੰ ਜੈਨਾ ਨੂੰ ਘੱਲ ਦੇਵੀਂ, ਮਾਲਕ ਦਾ ਰੌਂ ਵੀ ਸਮਝਿਆ ਕਰੋ।" ਕੋਲੋਂ ਮੁਨਸ਼ੀ ਨੇ ਕੰਮੂ ਨੂੰ ਸਲਾਹ ਦਿੱਤੀ। ਰਾਏ ਸਾਹਿਬ ਨੂੰ ਕੰਮੂ 'ਤੇ ਨਹੀਂ, ਕੰਮੂ ਦੀ ਘਰਵਾਲੀ ਜੈਨਾ 'ਤੇ ਗੁੱਸਾ ਸੀ। ਡੇਢ ਕੁ ਮਹੀਨਾ ਪਹਿਲਾਂ ਮਰਨ ਵਾਲੇ ਰਾਏ ਬਹਾਦਰ ਦੀ ਬਰਸੀ ਮਨਾਈ ਗਈ ਸੀ ਤੇ ਜਾਣਦੇ ਹੋ, ਰਾਠਾਂ ਦੇ ਰਾਠ ਪ੍ਰਾਹੁਣੇ। ਰਾਏ ਸਾਹਿਬ ਦੇ ਘਰ ਕਈ ਹੋਰ ਰਾਏ ਬਹਾਦਰ, ਸਰਦਾਰ ਬਹਾਦਰ ਤੇ ਖਾਨ ਬਹਾਦਰ ਆਏ ਸਨ। ਮਹਿਮਾਨਾਂ ਦੀ ਸੇਵਾ ਵੀ ਉਹਨਾਂ ਦੀ ਸ਼ਾਨ ਦੇ ਮੁਤਾਬਕ ਹੋਣੀ ਜ਼ਰੂਰੀ ਸੀ। ਉਹਨਾਂ ਦੇ ਖਾਣ ਵਾਸਤੇ ਕਬਾਬ, ਪੀਣ ਵਾਸਤੇ ਸ਼ਰਾਬ ਤੇ ਰਾਤ ਕੱਟਣ ਵਾਸਤੇ। ਸ਼ਾਇਦ ਅਜਿਹੇ ਭੱਦਰ ਪੁਰਸ਼ਾਂ ਦੀਆਂ ਖਾਹਿਸ਼ਾਂ ਦੀ ਤਰਜਮਾਨੀ ਕਰਦਾ ਹੋਇਆ ਹੀ ਅੰਗਰੇਜ਼ੀ ਭਾਸ਼ਾ ਦਾ ਮਹਾਨ ਰੋਮਾਂਟਿਕ ਕਵੀ ਕੀਟਸ ਲਿਖਦਾ ਹੈ, "Give me woman, wine and snuff, until I cry out, O hold enough."
ਮੈਨੂੰ ਇਸਤਰੀ, ਸ਼ਰਾਬ ਤੇ ਨਸਵਾਰ ਦਿੱਤੀ ਜਾਵੇ ਜਿੰਨਾ ਚਿਰ ਮੈਂ ਬੱਸ ਬੱਸ ਨਾ ਪੁਕਾਰ ਉੱਠਾਂ। ਤੇ ਬਰਸੀ ਸਮੇਂ ਪਿੰਡ ਦੇ ਹਰ ਮੁਜ਼ਾਰੇ ਦੀ ਜਵਾਨ ਜਾਂ ਅਧਖੜ ਇਸਤਰੀ ਨੂੰ ਆਏ ਭੱਦਰ ਪੁਰਸ਼ਾਂ ਦੀ ਸੇਵਾ ਦਾ ਸੁਭਾਗ ਪ੍ਰਾਪਤ ਹੋਇਆ ਸੀ। ਪਰ ਬਦਕਿਸਮਤ ਜੈਨਾ ਨੇ ਉਸ ਜਸ਼ਨ ਵਿੱਚ ਹਿੱਸਾ ਲੈਣੋਂ ਇਨਕਾਰ ਕਰ ਦਿੱਤਾ ਸੀ। ਕਿੱਡਾ ਵਾਹਯਾਤ ਬਹਾਨਾ ਸੀ ਉਹਦਾ ਕਿ ਇਹ ਮੇਰੇ ਮਹੀਨੇ ਦੇ ਦਿਨ ਹਨ। ਉਸ ਗੁਸਤਾਖੀ ਦਾ ਭਲਾ ਰਾਏ ਸਾਹਿਬ ਕਿਵੇਂ ਬਦਲਾ ਨਾ ਲੈਂਦੇ? ਕਮਰੇ ਦੀ ਗੁੱਠ ਵਿੱਚ ਸਰਾਜ ਉਸੇ ਤਰ੍ਹਾਂ ਮੁਰਗਾ ਬਣਿਆ ਖੜ੍ਹਾ ਸੀ। ਪਾਲੀ ਉਹਦੀ ਪਿੱਠ ਉੱਤੇ ਚੜ੍ਹਿਆ ਬੈਠਾ ਸੀ। ਮਾਮਦੀ ਕੋਲ ਪਹਿਰੇ ਤੇ ਡਟਿਆ ਖੜ੍ਹਾ ਸੀ। ਉਹਨੇ ਜ਼ਰਾ ਨਿਉ ਕੇ ਸਰਾਜ ਦੇ ਨੇੜੇ ਹੋ ਕੇ ਪੁੱਛਿਆ, ਕਿਉਂ, ਦੱਸ? ਮਮਦੂ ਨੇ ਜਾਣ ਕੇ ਆਖਰੀ ਦੋ ਅੱਖਰੇ ਸ਼ਬਦ ਉੱਤੇ ਅੱਧਕ ਦੀ ਵਰਤੋਂ ਨਹੀਂ ਸੀ ਕੀਤੀ। ਪੰਜ ਪੰਜ, ਸਰਾਜ ਨੇ ਪਤਲੀ ਜਿਹੀ ਆਵਾਜ਼ ਵਿੱਚ ਉੱਤਰ ਦਿੱਤਾ। ਜਿਹੜੀ ਗੱਲ ਉਹਨੇ ਬਾਹਰ ਨਹੀਂ ਸੀ ਮੰਨੀ, ਮਜਬੂਰ ਹੋ ਕੇ ਇੱਥੇ ਮੰਨ ਲਈ। ਕਿਉਂ ਸਰਕਾਰ, ਸਰਾਜ ਬਾਰੇ ਕੀ ਹੁਕਮ ਏ? ਮਾਮਦੂ ਨੇ ਰਾਏ ਸਾਹਿਬ ਦਾ ਧਿਆਨ ਇੱਧਰ ਦੁਆਉਂਦਿਆਂ ਪੁੱਛਿਆ। ਲਿਆ ਇੱਧਰ ਹਰਾਮਜ਼ਾਦੇ ਨੂੰ, ਰਾਏ ਸਾਹਿਬ ਨੇ ਸ਼ੁਭ ਰਸਨਾ ਤੋਂ ਫਰਮਾਇਆ। ਸਰਾਜ ਹੱਥ ਜੋੜ ਕੇ ਸਾਹਮਣੇ ਆ ਖੜ੍ਹਾ। ਕਿਉਂ ਏ ਮਾਂ ਦਿਆ? ਰਾਏ ਸਾਹਿਬ, ਭੁੱਖ ਬੜੀ ਲੱਗੀ ਸੀ, ਸਿਰਫ ਇੱਕੋ ਗੰਨਾ। ਡਰ ਨਾਲ ਕੰਬਦਾ ਹੋਇਆ ਸਰਾਜ ਵਾਕ ਪੂਰਾ ਨਾ ਕਰ ਸਕਿਆ। ਭੁੱਖ ਦਾ ਬੱਚਾ ਘਰੋਂ ਖਾ ਮਰ ਕੇ ਨਹੀਂ ਸੈਂ ਗਿਆ? ਰਾਏ ਸਾਹਿਬ, ਆਟਾ ਮੁੱਕਾ ਹੋਇਆ ਸੀ, ਇੱਕ ਵਾਰ ਮਾਫ਼ੀ। ਸਹੁਰਾ ਮਾਫ਼ੀ ਦਾ। ਮੁਨਸ਼ੀ, ਵੀਹ ਰੁਪਏ ਜੁਰਮਾਨਾ ਲਿਖ ਇਹਦੇ ਨਾਂ। ਸਰਕਾਰ, ਬੜਾ ਗਰੀਬ ਏ, ਮਾਫ਼ ਕਰ ਦਿਓ ਸੂ, ਕੋਲੋਂ ਮਾਮਦੂ ਨੇ ਸਿਫਾਰਸ਼ ਕੀਤੀ। ਨਹੀਂ, ਉੱਕਾ ਮਾਫ਼ ਨਹੀਂ ਕੀਤਾ ਜਾ ਸਕਦਾ। ਇਹ ਹਰਾਮੀ ਕੁੱਤੇ ਵਿਗੜ ਜਾਂਦੇ ਨੇ। ਮੁਨਸ਼ੀ, ਪੰਜ ਰੁਪਏ ਲਿਖ ਲੈ ਸੋ। ਆਖਰੀ ਹੁਕਮ ਦੇ ਕੇ ਰਾਏ ਸਾਹਿਬ ਉੱਠ ਕੇ ਬਾਹਰ ਚਲੇ ਗਏ। ਲੈ ਸੂਰ ਦਿਆ ਪੁੱਤਰਾ, ਤੇਰੇ ਨਾਲ ਰਹਿਮ ਕਰਾ ਦਿੱਤਾ ਈ, ਮਾਮਦੂ ਨੇ ਸਰਾਜ ਨਾਲ ਅਹਿਸਾਨ ਜਤਾਉਂਦਿਆਂ ਕਿਹਾ। ਜਿੱਦਣ ਦੀ ਸਰਾਜ ਦੀ ਇੱਕੋ ਇੱਕ ਭੈਣ ਮਰ ਗਈ ਸੀ, ਮਾਲਕਾਂ ਦੀ ਉਸ ਉੱਤੇ ਕਰੋਪੀ ਸ਼ੁਰੂ ਹੋ ਗਈ ਸੀ ਤੇ ਉਹ ਹਰਾਮਣ ਵੀ ਜਾਣ ਕੇ ਹੀ ਮਰ ਗਈ। ਭਲਾ ਅੱਗੇ ਕਦੇ ਕਿਸੇ ਜਨਾਨੀ ਨੂੰ ਕਿਸੇ ਅਮੀਰ ਪ੍ਰਾਹੁਣੇ ਕੋਲੋਂ ਇਹ ਬਿਮਾਰੀ ਹੋਈ ਨਹੀਂ ਸੀ? ਉਹ ਵੇਲੇ ਸਿਰ ਇਲਾਜ ਕਰਾ ਲੈਂਦੀ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।